ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਤਰਨਪ੍ਰੀਤ ਸਿੰਘ ਸੌਂਦ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ
ਠੀਕ ਹੋ? ਨੰਬਰ ਬਟਨ ਆ, ਵੋਟ ਝਾੜੂ ਨੂੰ ਪਾ ਦਿਓ।
ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਮੈਂ ਤਾਂ ਪਾਉਣੀ ਆ ਪਾਉਣੀ ਆ।
ਬਸ ਠੀਕ ਹੈ, ਠੀਕ ਹੈ।
ਸਾਰੇ ਵੀਰ ਜਿਹਨੇ ਪਿੱਛੇ ਖੜੇ ਆ, ਸਾਰੇ ਅੱਗੇ ਕੁਰਸੀਆਂ ਤੇ ਆ ਜਾਓ ਕਿਰਪਾ ਕਰਕੇ। ਕੁਰਸੀਆਂ ਤੇ ਬੈਠ ਜਾਓ ਜਿਹਨੇ ਖੜੇ ਆ, ਕਿਰਪਾ ਕਰਕੇ ਪਲੀਜ਼। ਮੈਂ ਬੇਨਤੀ ਕਰੂੰਗਾ ਸਾਡੇ ਐਮਸੀ ਸਾਹਿਬ ਵੱਲੋਂ welcome ਜੀ। ਸੋ ਸਾਥੀਓ, ਤੁਹਾਨੂੰ ਪਤਾ ਹੀ ਹੈ ਵੀ ਵਾਰਡ ਨੰਬਰ ਦੋ ਤੋਂ
ਇਹ ਜਿਹੜੀ ਟਿਕਟ ਦਿੱਤੀ ਗਈ ਹੈ, ਕਿਉਂਕਿ ਸਾਥੀਓ, ਇੱਕ ਬੜਾ ਵਧੀਆ ਜਿਹੜਾ ਚਿਹਰਾ ਹੈ ਇਹ ਤੁਹਾਡੇ ਵਾਰਡ ਦੇ ਵਿੱਚੋਂ ਉਤਾਰਿਆ ਗਿਆ। ਉਸ ਦੇ ਬਾਅਦ ਉਹਨਾਂ ਦੇ ਮਾਤਾ ਜੀ ਨੇ ਇਲੈਕਸ਼ਨ ਲੜਿਆ, ਕਿਉਂਕਿ ਵਿੱਕੀ ਮਸ਼ਾਲ ਜੀ ਇੱਕ ਐਸੇ ਇਨਸਾਨ ਨੇ, ਪੜ੍ਹੇ ਲਿਖੇ ਨੇ, ਰਾਜਨੀਤੀ ਨੌਲੇਜ ਰੱਖਦੇ ਨੇ।
ਮੈਂ ਤੁਹਾਨੂੰ ਸਾਰਿਆਂ ਨੂੰ ਇਸ ਮੰਚ ਤੋਂ ਬੇਨਤੀ ਕਰਨਾ ਚਾਹੁੰਦਾ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਮੈਂ ਕਾਂਗਰਸ ਪਾਰਟੀ ਦੀ, ਮੈਂ ਕੱਲ੍ਹ ਹੀ ਇਸ ਪਰਿਵਾਰ 'ਚ ਜੁੜਿਆ। ਮੇਰਾ
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਸਾਰੇ ਹੀ ਵਾਰਡ ਦੀ ਹਮੇਸ਼ਾ ਤੋਂ ਡਿਮਾਂਡ ਇਹ ਰਹੀ ਸੀ ਵੀ ਸਾਨੂੰ ਲੋਕਲ ਕੈਂਡੀਡੇਟ ਦਿੱਤਾ ਜਾਵੇ। ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇਸ ਕਾਬਲ ਸਮਝਿਆ।
ਜਿਹਦੇ ਤਹਿਤ ਅੱਜ ਤੁਸੀਂ ਸਾਰੇ ਜਣੇ ਇਕੱਠੇ ਹੋਏ ਬੈਠੇ ਹੋ। ਇੱਕੀ ਤਰੀਕ ਦਿਨ ਸ਼ਨੀਵਾਰ ਨੂੰ, ਮੈਂ ਫੇਰ ਰਿਪੀਟ ਕਰ ਰਿਹਾ, ਇੱਕੀ ਤਰੀਕ ਦਿਨ ਸ਼ਨੀਵਾਰ ਨੂੰ ਚਾਰ ਨੰਬਰ ਬਟਨ ਆ ਆਪਣਾ, ਚਾਰ ਨੰਬਰ ਬਟਨ, ਆਮ ਆਦਮੀ ਪਾਰਟੀ ਤੋਂ ਝਾੜੂ ਦੇ ਚੋਣ ਨਿਸ਼ਾਨ ਤੇ ਗੁਰਦੀਪ ਵਿੱਕੀ ਮਸ਼ਾਲ ਜੀ ਚੋਣ ਲੜ ਰਹੇ ਨੇ, ਜਿਨ੍ਹਾਂ ਨੂੰ ਭਾਰੀ ਬਹੁਮਤ ਚ ਵੋਟਾਂ ਪਾ ਕੇ ਤੁਸੀਂ ਜਿਤਾ ਕੇ ਐਮਸੀ ਬਣਾ ਕੇ ਮਿਊਨਿਸਪਲ ਕਮੇਟੀ 'ਚ ਭੇਜਣਾ ਹੈ। ਔਰ ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ, ਇਹ ਵਾਅਦਾ ਵਿੱਕੀ ਮਸ਼ਾਲ ਦਾ ਨਹੀਂ, ਇਹ ਵਾਅਦਾ ਤਰਨਪ੍ਰੀਤ ਸਿੰਘ ਸੌਂਦ ਦਾ ਹੈ ਕਿ ਜਿਹੜੀਆਂ ਤੁਹਾਡੇ ਮੁਹੱਲੇ ਦੀਆਂ ਸਮੱਸਿਆ ਹੋਣਗੀਆਂ, ਮੈਂ ਆਉਣ ਵਾਲੇ ਕੁਝ ਹੀ ਸਮੇਂ ਦੇ ਵਿੱਚ ਹੱਲ ਕਰਵਾ ਕੇ ਦਊਂਗਾ। ਮੇਰਾ ਤੁਹਾਡੇ ਨਾਲ ਵਾਅਦਾ ਹੈ।
ਮਤਲਬ ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਹੁੰਗਾਰਾ ਮਿਲ ਰਿਹਾ ਹੈ ਵਾਰਡ ਨੰਬਰ ਦੋ ਦੇ ਵਿੱਚ ਜਿਹੜੇ ਚੁਣਾਵ ਹੋ ਰਹੇ ਨੇ?
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ, ਜਿਹੜੇ ਰਾਤ ਦੇ ਤਕਰੀਬਨ ਇਸ ਟਾਈਮ ਵੀ ਤੁਸੀਂ ਕਵਰੇਜ ਕਰਨ ਲਈ ਪਹੁੰਚੇ ਹੋਏ ਹੋ। ਦੂਸਰਾ, ਤੁਸੀਂ ਦੇਖਿਆ ਹੋਣਾ ਇਸ ਟਾਈਮ ਠੰਡ ਦੇ ਵਿੱਚ ਵੀ ਜਿੱਡਾ ਜੋਸ਼, ਜਿੱਡਾ ਹੁੰਗਾਰਾ ਅੱਜ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ। ਅੱਜ ਲੋਕ ਮਨ ਪੱਕਾ ਕਰ ਚੁੱਕੇ ਨੇ ਕਿ ਆਉਣ ਵਾਲੀ ਇੱਕੀ ਤਰੀਕ ਦਿਨ ਸ਼ਨੀਵਾਰ ਨੂੰ ਭਾਰੀ ਬਹੁਮਤ ਦੇ ਵਿੱਚ ਲੋਕੀ ਝਾੜੂ ਨੂੰ ਵੋਟਾਂ ਪਾਉਣ ਜਾ ਰਹੇ ਨੇ। ਔਰ ਮੈਨੂੰ ਇਸ ਗੱਲ ਦਾ ਮਾਣ ਵੀ ਆਪਣੇ ਹਲਕੇ ਦੇ ਲੋਕਾਂ ਤੇ, ਮੈਨੂੰ ਫਖਰ ਆ ਆਪਣੇ ਹਲਕੇ ਦੇ ਲੋਕਾਂ ਤੇ, ਔਰ ਮੈਨੂੰ ਭਰੋਸਾ ਵੀ ਆਪਣੇ ਹਲਕੇ ਦੇ ਲੋਕਾਂ ਦੇ ਕਿ ਹਰ ਸਮੇਂ ਇਹਨਾਂ ਨੇ ਮੇਰੇ ਉੱਤੇ ਆਪਣਾ ਆਸ਼ੀਰਵਾਦ ਬਣਾ ਕੇ ਰੱਖਿਆ, ਹਰ ਸਮੇਂ ਇਹਨਾਂ ਨੇ ਮੇਰੀ ਪਿੱਠ ਦੇ ਉੱਤੇ ਆਪਣਾ ਹੱਥ ਰੱਖਿਆ, ਅੱਜ ਵੀ, ਪਹਿਲਾਂ ਵੀ ਰੱਖਿਆ, ਅੱਜ ਵੀ ਰੱਖ ਰਹੇ ਨੇ, ਔਰ ਆਉਣ ਵਾਲੇ ਸਮੇਂ 'ਚ ਵੀ ਮੇਰਾ ਹਲਕਾ ਮੇਰੇ ਨਾਲ ਪੂਰਾ ਡਟ ਕੇ ਖੜੂਗਾ। ਔਰ ਮੈਂ ਵਾਅਦਾ ਕਰਦਾ, ਜਿਹੜੇ ਵੀ ਕੰਮ ਇਸ ਵਾਰਡ ਨੰਬਰ ਦੋ ਦੇ ਹੋਣਗੇ, ਚਾਹੇ ਕਿਸੇ ਵੀ ਕਿਸਮ ਦੇ ਹੋਣ, ਮੈਂ ਪਹਿਲ ਦੇ ਆਧਾਰ ਤੇ ਹੱਲ ਕਰਾਊਂਗਾ। ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਅੱਜ ਤੋਂ ਇੱਕ ਸਾਲ ਬਾਅਦ ਇੱਕ ਮਿਊਨਸੀਪਲ ਕੌਂਸਲ ਦੀਆਂ ਵੋਟਾਂ ਆਉਣੀਆਂ, ਉਹਦੇ 'ਚ ਪ੍ਰਮਾਤਮਾ ਦੀ ਸੁੱਖ ਰਹੀ, ਤੁਹਾਨੂੰ ਜਿਹੜੀ ਆਉਣ ਵਾਲੇ ਸਮੇਂ 'ਚ ਨਗਰ ਕੌਂਸਲ ਹੋਊਗੀ ਉਹ ਵੀ ਆਮ ਆਦਮੀ ਪਾਰਟੀ ਦੀ ਬਣਾ ਕੇ ਦੇਵਾਂਗੇ। ਔਰ ਫਿਰ ਤੁਹਾਨੂੰ ਮੈਂ ਸ਼ਹਿਰ ਦੀ ਤਰੱਕੀ ਦਿਖਾਊਂਗਾ, ਫਿਰ ਤੁਹਾਨੂੰ ਮੈਂ ਫਿਰ ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਦੱਸੂੰਗਾ ਕਿ ਸ਼ਹਿਰ ਤਰੱਕੀ ਦੀ ਰਾਹ ਤੇ ਕਿਵੇਂ ਚੱਲਦਾ, ਔਰ ਸ਼ਹਿਰ ਦਾ ਇੰਨਾ ਕੁ ਸੋਹਣਾ ਬਣਾ ਦੂੰਗਾ ਕਿ ਲੋਕਾਂ ਨੂੰ ਮੈਂ ਚੰਡੀਗੜ੍ਹ ਭੁਲਾ ਦੂੰਗਾ। ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ, ਲੋਕੀ ਚੰਡੀਗੜ੍ਹ ਜਾਣਾ ਭੁੱਲ ਜਾਣਗੇ, ਇੰਨਾ ਸੋਹਣਾ ਖੰਨਾ ਬਣਾ ਦੂੰ। ਬਸ ਮੇਰੀ ਇੱਕੋ ਹੀ ਬੇਨਤੀ ਹੈ ਕਿ ਜਿਹੜੀ ਨਗਰ ਕੌਂਸਲ ਹੈ ਉਹ ਆਮ ਆਦਮੀ ਪਾਰਟੀ ਦੀ ਬਣਾ ਦਿਓ। ਔਰ ਇਸ ਵਕਤ ਜੋ ਜਿਮਨੀ ਚੋਣ ਬਾਈ ਇਲੈਕਸ਼ਨ ਵਾਰਡ ਨੰਬਰ ਦੋ ਦੇ ਵਿੱਚ ਚੱਲ ਰਹੀ ਹੈ, ਉਤੋਂ ਗੁਰਦੀਪ ਵਿੱਕੀ ਮਸ਼ਾਲ ਨੂੰ ਭਾਰੀ ਬਹੁਮਤ ਦੇ ਨਾਲ ਵੋਟਾਂ ਪਾ ਕੇ ਨਗਰ ਕੌਂਸਲ 'ਚ ਭੇਜਿਓ। ਧੰਨਵਾਦ।